हां जी हां जी करने लगा जी सर कर। एक अनफॉर्चूनेट इंसिडेंट बी तय की भी दरमियानी रात ਨੂੰ ਪਿੰਡ ਗੋਲਪੁਰ ਨਸੀਬ ਮਾਲਕ ਚੰਦਿਆਸੀ ਤੇ ਇੱਕ ਬਜ਼ੁਰਗ ਆ ਵੀ ਇਟਾ ਕਰਨ ਦੀ ਗੇਸਪੀਰ ਦੇ ਵਿੱਚ ਬੜ ਕੇ ਤੇ ਉੱਥੇ ਡੀਲੀਗਲ ਮਾਰੀ ਤੋਂ ਕਿ ਕਾਫੀ ਪੈਸੇ ਜੁਤੋਂ ਗਾਇਬ ਹੋ ਗਏ ਪੁਲਿਸ ਨੇ ਇਮੀਡੀਟਲੀ ਇਨਵੈਸਟੀਗੇਸ਼ਨ ਦੇਖਤ ਕਰਦੇ ਹੋਏ ਜਿਸ ਤਰ੍ਹਾਂ ਇਸ ਦੀ ਵੀ ਨਿਗਰਾਨੀ ਕੀਤੀ ਗਈ ਹੈ ਪੀਐਸਪੀਡੀ ਦੇ ਨਾਲ ਜੀਐਸਪੀ ਗੜ੍ਹ ਸੰਤਰ ਨਾਲ ਐਸਐਚਓ ਮਾਲਪੁਰ ਨਾਲ ਸੀਟੀ ਸਾਰਾ ਤਕ ਵਕਤ ਵਕਤ ਦੇ ਰਿਕੇ ਦੇ ਨਾਲ ਇਨਵੈਸਟੀਗੇਸ਼ਨ ਦੇ ਪ੍ਰਮਾਣ ਨੂੰ ਇਕੱਠਾ ਕਰਦੇ ਹੋਏ ਇਸ ਕਸਟ ਵਿੱਚ 50000 ਰੁਪਏ ਦੀ ਇਨਵੈਸਟੀਗੇਸ਼ਨ ਚੱਲ ਚੱਲੀ ਹੈ ਤੇ ਇਹਦੇ ਵਿੱਚ ਜਿਹੜਾ ਹੈਗਾ ਮੇਨ ਰਿਕੀ ਪੁਸਤ ਜਿਹੜਾ ਤਸੀਦ ਮਿਲਣਾ ਉਹ ਆਂਟੀਫਾਈ ਕਰਕੇ ਉਸ ਨਸ਼ਟ ਕੇ ਪਾਤੀ ਦਾ ਨਾਮ ਕਮਲਜੀਤ ਉਸ ਕਮਲ ਇਹ ਕਮਲਜੀਤ ਉਸ ਕਮਲ ਜਰਾ ਦਾ ਮਰਦ ਵਾਲੇ ਰਿਸਪਾਲਸਿੰਗ ਦਾ ਭਾਂਡਾ ਹੈ ਤੇ ਜਿਹਨੇ ਜਿਹੜਾ ਇਰਾਦਾ ਕਰ ਲਿਆ ਉਹ ਸਿਰਫ ਪੈਸਿਆਂ ਦੇ ਲਾਲਚ ਕਰਕੇ ਇਹਦੇ ਧਿਆਨ ਚ ਆਇਆ ਕਿ ਇਹ ਮਾਮੇ ਕੋਲੇ ਕੁਝ ਪੈਸੇ ਆਏ ਹੋਏ ਨੇ ਕਿਉਂਕਿ ਉਹਦੀ ਭਾਂਜੀ ਜਿਹੜੀ ਰਹੀ ਉਹ ਟ੍ਰੈਵਲ ਹੰਡਲਰ ਕੰਮ ਕਰਦੀ ਹੈ ਕਿ ਉਹ ਕੁਝ ਮੁਕਾਤੋਂ ਦੇ ਪੈਸੇ ਕੱਢ ਕੇ ਮਾਮੇ ਕੋਲੇ ਰੱਖਿਆ ਸੀ ਤੇ ਉਹ ਪੈਸਿਆਂ ਦੀ ਨਜ਼ਰ ਸੀ ਤੇ ਉਹ ਰਾਤ ਨੂੰ ਜਾ ਕੇ ਤੇ ਇਸ ਮਾਰ ਦਾ ਅੰਜਾਮ ਦਿੱਤਾ ਜਿਹਦੇ ਵਿੱਚ ਇਹਨੇ ਪਹਿਲਾਂ ਹਾਲਵਾਲ ਤੋਂ ऐसे चुराने की कोशिश की। ਇਹਨੂੰ ਜਿਹੜੇ ਮਾਮੇ ਦੀ ਜਾਤ ਪੁਰਗੀ ਜਿਹੜੇ ਮਾਮੇ ਜਾਤ ਪੁਰਗੀ ਤੇ ਪਹਿਲਾਂ ਇੱਕ ਵਾਰ ਮਾਮੇ ਨੂੰ ਮਾਮਾ ਦੇ ਨਾਲ ਜਾ ਕੇ ਸੋ ਗਿਆ ਤੇ ਉਸ ਤੋਂ ਬਾਅਦ ਦੁਬਾਰਾ ਇੱਕ ਵਾਰ ਕੋਸ਼ਿਸ਼ ਕੀਤੀ ਵਟ ਕੇ ਜਿਹੜਾ ਜਾਤ ਪੁਰਗੀ ਤੇ ਮਾਮੇ ਨੇ ਉਹ ਉਸ ਤਰੀਕੇ ਨਾਲ ਚੋਰੀ ਕਰਦੇ ਦੇ ਦੇਖਿਆ ਤੇ ਫਿਰ ਇਹਨੇ ਮਾਮੇ ਦਾ ਜਲਾ ਹੈਗਾ ਉਹ ਗਾੜ ਰੁੱਕ ਕੇ ਤੇ ਪਰਨੇ ਨਾਲ ਤੇ ਇਹਨੂੰ ਬੰਨ ਕੇ ਕਤਲ ਕੀਤਾ ਤੇ ਜਿਹੜੀ ਚੀਜ਼ ਉਹ ਤਕਦੀਰ ਉਸਦੇ ਸਾਹਮਣੇ ਜੀ ਤੇ 7,90,000 ਰੁਪਏ ਦੇ ਇਹਨੇ ਅਲਮਾਰੀ ਚੋਂ ਇੱਕ ਇੱਕ ਸੀ ਉਹ ਕਿੱਥੇ ਸਹੀ ਕਰ ਪੈਸੇ ਚੋਰੀ ਕਰਕੇ ਕਿ ਉਥੋਂ ਆਪਣੇ ਪਿੰਡ ਪੈਸਾ ਚਲਾ ਗਿਆ ਇਹ ਉਥੇ ਹੀ ਤੇ ਸਾਰੇ ਪੁਲਿਸ ਕੀਵਦਨ ਦੁਆਰਾ ਸਿੱਟਾ ਹੈਗਾ ਕਿ ਉਸ ਤੋਂ ਬਾਅਦ ਉਹ ਤਸਦੀਕ ਕੀਤਾ ਪੈਸਾ ਕਿੱਥੋਂ ਤੇ ਫਰਦਰੀ ਸਕੇਸ ਦੀ ਜਾਂਚ ਚੱਲ ਰਹੀ ਹੈ ਕਾਫੀ ਗੁੰਝਲਦਾਰ ਕੇਸ ਸੀਗਾ ਤੇ ਬਲੈਂਕ ਕੇਸ ਸੀਗਾ ਸਾਡੀ ਟੀਮ ਨੇ ਬੜੀ ਮਿਹਨਤ ਕਰਦੇ ਹੋਏ ਜਿਹੜਾ ਹੈ ਇਸ ਕੇਸ ਨੂੰ ਪੇਸ਼ ਕਰਕੇ ਮੇਨ ਦੋਸਤ ਇਹ ਦਾਇਰ ਸਤ ਜੀ ਕਿਹੜੀ ਜਗ੍ਹਾ ਤੋਂ ਪਕੜਿਆ ਗਿਆ ਆ ਉਥੋਂ ਹੀ ਪਕੜਿਆ ਹੈਗਾ ਇਹਨੂੰ ਜਿਹੜਾ ਆਪਣਾ ਮੈਂਸਾ ਵਾਲੇ ਸਰ ਹੀ ਤੇ ਪਹਿਲੇ ਵੀ ਕੋਈ ਚਲਦੀ ਮੈਂ ਕੇਸ ਨਹੀਂ ਨਹੀਂ ਤਾਂ ਪਹਿਲਾਂ ਕੋਈ ਕੇਸ ਨਹੀਂ ਹੈਗਾ ਬਟ ਆ ਜਿਹੜਾ ਪ੍ਰਾਇਮਰੀ ਪੁਸ਼ਟਾ ਕਰਨ ਤੋਂ ਜਿਹੜਾ ਹੈਗਾ ਉਹ ਡਰੱਗਸ ਲੈਂਦਾ ਹੈ ਲੱਗਦਾ ਜੀ ਤੇ ਬੜੀ ਤੇ ਕੋਈ ਐਫ ਆਰ ਦਾ